ਇਸ ਸਰੀਰ ਵਿੱਚ ਜੇ ਇਹ ਕਾਮ ਕ੍ਰੋਧ ਨਾਲ ਭਰਿਆ ਹੈ ਤੇ ਜੇ ਸਮਰੱਥ ਸਤਿਗੁਰੂ ਮਿਹਰ ਕਰਦਾ ਗੁਰਮੁਖੋ, ਇਹ ਸਰੀਰ ਹਰਮੰਦਰ ਵੀ ਬਣ ਜਾਂਦਾ ਹੈ। ਇਹ ਨਗਰ ਜਿਹੜਾ ਹੈ ਹਰਮੰਦਰ ਵੀ ਬਣ ਜਾਂਦਾ ਹੈ। ਇਹ ਸਰੀਰ ਰਾਮਦਾਸਪੁਰ ਵੀ ਬਣ ਜਾਂਦਾ ਹੈ। ਇਹ ਸਰੀਰ ਤੀਰਥ ਵੀ ਬਣ ਜਾਂਦਾ ਹੈ। ਮੈਂ ਸ਼ਬਦ ਕਹਿ ਦੇਵਾਂ, ਗੁਰੂ ਗ੍ਰੰਥ ਸਾਹਿਬ ਕਹਿੰਦੇ ਜੇ ਗੁਰੂ ਮਿਹਰ ਕਰੇ ਤੇ ਸਿੱਖ ਦਾ ਸਰੀਰ ਗੁਰਦੁਆਰਾ ਵੀ ਬਣ ਜਾਂਦਾ ਹੈ। ਭਾਈ ਤੂੰ ਗੁਰੂ ਅੱਗੇ ਹੱਥ ਜੋੜ, ਇਹ ਬੜਾ ਵੱਡਾ ਪੁੰਨ ਹੈ। ਕਰ ਸਾਧੂ ਅੰਜਲੀ ਪੁੰਨ ਵੱਡਾ ਹੈ। ਜੇ ਇਸ ਸਾਰੀ ਵਾਸ਼ਨਾ ਤੋਂ ਅੰਤਰ ਮੁਕਤ ਹੋਣਾ ਚਾਹੁੰਦੇ ਆ ਤੇ ਗੁਰੂ ਰਾਮਦਾਸ ਕਹਿੰਦੇ ਨੇ ਇੱਕ ਹੱਥ ਜੋੜਨ ਦੀ ਜਾਚ ਸਿੱਖ ਤੇ ਦੂਜਾ ਗੁਰੂ ਅੱਗੇ ਮੱਥਾ ਟੇਕਣ ਦੀ ਜਾਚ ਸਿੱਖ। ਅਸੀਂ ਹੱਥ ਜੋੜ ਕੇ ਆਉਂਦੇ ਆ, ਮੱਥਾ ਟੇਕਨੇ ਆ, ਗੁਰੂ ਜੀ ਦੀ ਪਰਿਕਰਮਾ ਕਰਨੇ ਆ। ਕਈ ਵਾਰੀ ਕਈ ਸੱਜਣ ਇੰਨੇ ਭਾਵਨਾ ਬਣਾ ਕੇ ਰੱਖਦੇ ਆ, ਉਹ ਸਤਿਗੁਰੂ ਨੂੰ ਮੱਥਾ ਟੇਕ ਕੇ ਪਿਛਲ ਪੈਰ ਵਾਪਸ ਜਾਂਦੇ ਆ। ਉਹਨਾਂ ਦੀ ਬਿਰਤੀ ਹੁੰਦੀ ਹੈ ਮਹਾਰਾਜਾ ਜੀ ਦਾ ਇਹ ਸਤਿਗੁਰਾਂ ਵੱਲ ਸਾਡੀ ਪਿੱਠ ਨਾ ਹੋਵੇ। ਅਸੀਂ ਆ ਗਏ, ਸਾਡੇ ਸਾਹਮਣੇ ਰੁਮਾਲਾ ਸਾਹਿਬ ਲੱਗਿਆ, ਗੁਰਮੁਖ ਪਿਆਰੇ ਚੌਰ ਕਰਦੇ ਹੋਣਗੇ, ਆਪਾਂ ਮੱਥਾ ਟੇਕ ਦਿੱਤਾ ਜਾਂ ਅਰਦਾਸ। ਪਰ ਇੱਕ ਭਾਵ ਬਣਾਈਏ ਕਿ ਜਦੋਂ ਮੱਥਾ ਟੇਕਣ ਲੱਗਿਆ ਸਤਿਗੁਰੂ ਭਾਵੇਂ ਅਸੀਂ ਕਿਹੋ ਜਿਹੇ ਹਾਂ, ਤੁਸੀਂ ਸਿਰ ਤੇ ਹੱਥ ਰੱਖ ਦਿਓ। ਭਾਵੇਂ ਮੈਂ ਕਿਹਾ ਅਦਬ ਨਾਲ ਅਸੀਂ ਚਾਹੁੰਦੇ ਹਾਂ ਵੀ ਮਹਾਰਾਜ ਨਾਲ ਪਿੱਠ ਨਾ ਹੋਵੇ, ਜੇ ਤੁਰਦੇ ਗੁਰਦੁਆਰੇ ਆਈਏ ਤੇ ਮੈਂ ਕਹਿੰਦਾ ਇਹ ਭਾਵ ਬਣੇ, ਸਤਿਗੁਰੂ ਤੁਸੀਂ ਸੀਸ ਤੇ ਹੱਥ ਰੱਖ ਦਿਓ, ਤੇਰੇ ਹੱਥਾਂ 'ਚ ਰਹਿਮਤ ਹੈ। ਕਿਉਂਕਿ ਜਿਹਦੇ ਸਿਰ ਤੇ ਗੁਰੂ ਹੱਥ ਰੱਖ ਲਵੇ ਨਾ, ਇਹੋ ਜਿਹੀ ਸਕੈਨਿੰਗ ਕਰਦਾ, ਸਾਰੇ ਔਗਣ ਕੱਢ ਲੈਂਦਾ ਹੈ, ਆਪਣੀ ਰਹਿਮਤ ਵਿੱਚ ਟਿਕਾ ਦਿੰਦਾ। ਜਦੋਂ ਆਏ ਆ ਮੱਥਾ ਟੇਕਿਆ, ਸਮਰੱਥ ਸਤਿਗੁਰੂ ਸਿਰ ਤੇ ਹੱਥ ਰੱਖਿਆ, ਤੇ ਜਦੋਂ ਜਾਣ ਲੱਗੇ ਜੇ ਪਿੱਠ ਹੋ ਜਾਏ ਤੇ ਇਹ ਭਾਵਨਾ ਬਣਾਈਏ, ਸਤਿਗੁਰੂ ਜੀ ਕੰਡ ਦੇ ਉੱਤੇ ਥਾਪੜਾ ਦੇ ਕੇ ਤੋਰਿਆ ਜੇ। ਮੱਥਾ ਟੇਕਣਾ, ਸਿਰ ਝੁਕਾਣਾ, ਇਹ ਸਿਰਫ ਕਰਮਕਾਂਡ ਨਹੀਂ। ਇਹਦਾ ਮਤਲਬ ਇਹ ਵੇ ਹੇ ਸਤਿਗੁਰੂ ਕਿ ਅਸੀਂ ਆਪਣੀ ਮੱਤ ਤੈਨੂੰ ਸਮਰਪਿਤ ਕੀਤੀ ਹੈ। ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਹਾਰਾਜ ਜੀ ਇੱਥੋਂ ਤੱਕ ਕਮਾਲ ਦੀ ਗੱਲ, ਗੁਰੂ ਅੰਗਦ ਸਾਹਿਬ ਨੇ ਕਿਹਾ ਜਿਹਨੂੰ ਮੱਥਾ ਟੇਕਣ ਦੀ ਜਾਚ ਨਹੀਂ ਉਹਦਾ ਸਿਰ ਹੀ ਵੱਢ ਦਿਓ। ਕਹਿੰਦੇ ਜਿਹੜਾ ਸਿਰ ਹੀ ਨਹੀਂ ਝੁਕਿਆ, ਇਹਦਾ ਮਤਲਬ ਜਿਹੜਾ ਅੰਦਰੋਂ ਹਉਮੈ ਦਾ ਕੰਡਾ ਨਿਕਲਦਾ ਹੀ ਨਹੀਂ ਪਿਆ, ਕਹਿੰਦੇ ਸਿਰ ਦਾ ਕੀ। ਬਾਬਾ ਫਰੀਦ ਸਾਹਿਬ ਦਾ ਬਚਨ, ਉੱਠ ਫਰੀਦਾ ਉਜੂ ਸਾਜ ਸੁਬਹ ਨਿਵਾਜ ਗੁਜ਼ਾਰ, ਜੋ ਸਿਰ ਸਾਈਂ ਨਾ ਨਿਭੈ ਸੋ ਸਿਰ ਕੱਪ ਉਤਾਰ। ਆਪ ਸਭ ਨੂੰ ਪਤਾ ਜਦੋਂ ਬੋਦੀ ਤੋਂ ਪਕੜਨੀ, ਕੰਡੇ ਤੋਂ ਉੱਤੋਂ ਪਕੜਨੀ, ਜਿਹੜਾ ਪਾਸਾ ਭਾਰਾ ਹੈ ਉਹ ਕੁਦਰਤੀ ਜ਼ਮੀਨ ਵੱਲ ਜਾਏਗਾ। ਜਿਹਦੇ ਅੰਦਰ ਰੱਬ ਦੀ ਬਖਸ਼ਿਸ਼ ਦੀ ਵਰਤ ਗਈ, ਆਪਾਂ ਕਹਾਂਗੇ ਜਣੇ ਖਣੇ ਅੱਗੇ ਝੁਕੀ ਜਾਂਦਾ। ਨਹੀਂ ਪਿਆਰਿਓ, ਸੱਚੀ ਮੁੱਚੀ ਉਹਦਾ ਅੰਦਰ ਆਪਣੇ ਆਪ ਨਿਮਰਤਾ ਚਲਾ ਜਾਂਦਾ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਜੀ ਨਾ ਜੀ, ਕੱਲ੍ਹ ਮੈਂ ਜ਼ਿਕਰ ਕੀਤਾ, ਗੋਇੰਦਵਾਲ ਸਾਹਿਬ ਬਹੁਤ ਬਖਸ਼ਿਸ਼ਾਂ ਕੀਤੀਆਂ, ਬਹੁਤ ਕਿਰਪਾ ਕੀਤੀ। ਇੱਕ ਤਾਂ ਸਤਿਗੁਰੂ ਦੇ ਨੇਤਰ ਜਿਹੜੇ ਨੇ ਹਮੇਸ਼ਾ ਹੀ ਭਿੱਜੇ ਰਹਿੰਦੇ ਸਨ ਗੁਰੂ ਰਾਮਦਾਸ ਜੀ ਦੇ ਨਾ। ਆਓ ਮੇਰਾ ਗੁਰੂ ਰਾਮਦਾਸ ਬੈਠਾ, ਨੇਤਰ ਉਹਦੇ ਅੰਮ੍ਰਿਤ ਨਾਲ ਭਿੱਜੇ ਹੋਏ ਨੇ। ਹਰ ਅੰਮ੍ਰਿਤ ਭਿੰਨੇ ਲੋਇਣਾ ਮਨ ਪ੍ਰੇਮ ਰਤਨਾ ਰਾਮ ਰਾਜੇ, ਨੇਤਰ ਭਿੱਜੇ ਰਹਿੰਦੇ ਸਨ। ਦਾੜਾ ਕਿਉਂਕਿ ਹਜ਼ੂਰ ਦਾ ਬਹੁਤ ਲੰਬਾ ਸੀ, ਆਪ ਸਭ ਨੂੰ ਪਤਾ ਹੈ। ਤੇ ਉਹਨਾਂ ਨੇ ਨੇਮ ਨਹੀਂ ਛੱਡਿਆ ਸੇਵਾ ਦਾ। ਬਹੁਤ ਘੱਟ ਬੋਲਣਾ, ਜ਼ਿਆਦਾ ਨਹੀਂ ਸਨ ਬੋਲਦੇ, ਨਿਮਰਤਾ 'ਚ ਰਹਿਣਾ ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦੀ। ਗੁਰੂ ਅਮਰਦਾਸ ਦੇ ਦਮਾਦ ਲੱਗਦੇ ਨੇ ਰਿਸ਼ਤੇਦਾਰੀ 'ਚ।
ਪਰ ਇੱਕ ਦਿਨ ਵੀ ਫੁਰਨਾ ਨਹੀਂ ਉੱਠਿਆ ਕਿ ਮੈਂ ਇਸ ਘਰ ਦਾ ਜਵਾਈ ਹਾਂ। ਬਸ ਇੱਕੋ, ਮੈਂ ਗੁਰੂ ਅਮਰਦਾਸ ਦਾ ਸਿੱਖ ਹਾਂ। ਉਹ ਪਿਆਰਿਓ, ਜਿਹਦੀ ਸ਼ੁਰੂਆਤ ਛੋਲਿਆਂ ਦੀ ਟੋਕਰੀ ਤੋਂ ਹੋਈ ਸੀ, ਘੁੰਗਣੀਆਂ ਤੋਂ ਹੀ ਨਾ, ਘੁੰਗਣੀਆਂ ਵੇਚ ਕੇ ਜਿਹਦੀ ਸ਼ੁਰੂਆਤ ਹੋਈ, ਜਿਸ ਦੇ ਸੀਸ ਉੱਤੇ ਮਾਂ ਬਾਪ ਤੋਂ ਬਾਅਦ, ਮਾਤਾ ਪਿਤਾ ਜੀ ਤੋਂ ਬਾਅਦ ਸਿਰ ਤੇ ਘੁੰਗਣੀਆਂ ਦੀ ਟੋਕਰੀ ਸੀ, ਅੱਜ ਉਹਦੇ ਸਿਰ ਤੇ ਸੋਨੇ ਦੇ ਛਤਰ ਝੁਲਦੇ ਆ। ਜਿਨ੍ਹਾਂ ਦੇ ਸਿਰ ਤੇ ਛਤਰ ਝੁਲਦੇ ਸਨ, ਉਹਨਾਂ ਦੇ ਸਿਰ ਉੱਤੇ ਮਿੱਟੀ ਪਈ ਹੋਈ ਹੈ। ਮੇਰੀ ਸਿਰਫ ਇੱਕ ਬੇਨਤੀ ਪਿਆਰਿਓ, ਝੁਕਣਾ ਅੰਦਰੋਂ ਬੜਾ ਮੁਸ਼ਕਲ ਹੈ। ਤਨ ਝੁਕਦੇ ਨੇ, ਮਨ ਨਹੀਂ ਝੁਕਦਾ। ਈਗੋ ਅੱਜ ਇੰਨੀ ਜ਼ਿਆਦਾ ਹੈ ਵਾਹਿਗੁਰੂ ਜੀ, ਛੋਟੇ ਛੋਟੇ ਬੱਚਿਆਂ ਵਿੱਚ ਵੀ ਇੰਨੀ ਪਨਪਦੀ ਹੈ, ਉਹ ਵੀ ਝੁਕਣ ਨੂੰ ਕੋਈ ਤਿਆਰ ਨਹੀਂ ਹੁੰਦਾ। ਪਲਾਸਟਿਕ ਦੀ ਜੁੱਤੀ ਹੁੰਦੀ ਸੀ, ਕਦੀ ਕਦੀ ਕਣਕ ਜਦੋਂ ਵੱਢ ਕੇ ਲਿਆਈ ਦੀ ਸੀ, ਉਦੋਂ ਧੌੜੀ ਦੀ ਜੁੱਤੀ ਬਣਾ, ਧੌੜੀ ਦੀ ਪਾਈ ਹੋਣੀ ਕਈਆਂ ਨੇ, ਹਾਂਜੀ, ਕੁਰਮ ਦੀ ਪਾਉਂਦੇ ਰਹੇ। ਉਹ ਪਲਾਸਟਿਕ ਦੀ ਆਈ ਜੁੱਤੀ ਹੁੰਦੀ ਸੀ ਜੀ, ਤੇ ਕਾਬਲੀ ਕਿੱਕਰਾਂ ਥੱਲੇ ਕਿਤੇ ਮੱਝੇ ਚਾਰਦਿਆਂ ਲੰਘਣਾ ਤੇ ਉਹ ਜੁੱਤੀ ਦਾ ਤਲਾ ਪਾੜ ਕੇ ਵੀ ਕੰਡਾ ਜਿਹੜਾ ਵਿੱਚ ਲੰਘ ਜਾਂਦਾ ਸੀ। ਕਹਿੰਦੇ ਸਾਕਤ ਦਾ ਹਾਲ ਕੀ ਹੈ, ਨਾਮ ਦਾ ਰਸ ਨਹੀਂ ਜਾਣਿਆ, ਅੰਦਰ ਹਉਮੈ ਦਾ ਕੰਡਾ ਹੈ, ਤੇ ਜਿਉਂ-ਜਿਉਂ ਜ਼ਿੰਦਗੀ 'ਚ ਵਿਚਰਦਾ ਇਹਦੀ ਪੀੜ ਵਧੀ ਜਾਂਦੀ ਹੈ, ਕਿਉਂਕਿ ਹਉਮੈ ਦਾ ਕੰਡਾ ਹੋਰ ਅਸਰ ਕਰ ਰਿਹਾ। ਵਾਹਿਗੁਰੂ ਮਿਹਰ ਕਰੇ। ਸੰਗਤ ਤਾਂ ਬੜੀ ਗੱਲ ਏ, ਜਿਸ ਕੁਰਸੀ ਤੇ ਸਾਕਤ ਬੈਠਾ ਹੋਵੇ ਉੱਥੇ ਬਹਿ ਜਾਓ, ਬੰਦੇ ਦੀ ਬਿਰਤੀ ਤੋਂ ਉੱਤੇ ਫਰਕ ਪੈ ਜਾਂਦਾ। ਹੁਣ ਕਈ ਕਹਿੰਦੇ ਨੇ ਇਹ ਕਿਵੇਂ ਪੈ ਜਾਂਦਾ, ਕਰੋਨਾ ਦੱਸਦਾ ਵੀ ਅਦ੍ਰਿਸ਼ਟ ਪੈਂਦਾ ਹੁੰਦਾ। ਇਸੇ ਕਾਰਨ ਗੁਰੂ ਸਾਹਿਬ ਨੇ ਇਸ ਕਨਸੈਪਟ ਨੂੰ ਸਮਝੀਏ, ਜਿੱਥੇ ਗੁਰਮੁਖ ਬੈਠਦਾ ਹੈ ਉਸ ਥਾਂ ਵਿੱਚ ਤੇ ਸਾਕਤ ਦੀ ਥਾਂ ਵਿੱਚ ਜ਼ਮੀਨ ਅਸਮਾਨ ਦਾ ਅੰਤਰ ਹੈ। ਪਰ ਪਤਾ ਉਹਨੂੰ ਲੱਗਦਾ ਜਿਹੜਾ ਨਾਮ ਜਪਦਾ ਹੈ। ਕਹਿਣ ਲੱਗੇ ਜਿੰਨਾ ਮਰਜ਼ੀ ਬਚਾਈ, ਤਵੇ ਨੇ ਕਾਲਖ ਨੇ ਆਪਣਾ ਕਿਤੇ ਨਾ ਕਿਤੇ ਚਿੰਨ੍ਹ ਛੱਡ ਜਾਣਾ ਹੈ। ਸਾਕਤ ਬੰਦੇ ਨੇ ਆਪਣੀ ਬਿਰਤੀ ਦਾ ਤੇਰੇ ਤੇ ਅਸਰ ਕਰ ਹੀ ਜਾਣਾ। ਤੇ ਮੈਂ ਕਹਿੰਦਾ ਇੱਥੋਂ ਤੱਕ ਸ਼ਬਦ ਵਰਤ ਦਿੱਤਾ, ਉਹ ਸਾਕਤ ਬੰਦੇ ਨਾਲੋਂ ਮੈਂ ਲਫ਼ਜ਼ ਸੂਰ ਚੰਗਾ ਹੈ ਜਿਹੜਾ ਗੰਦਗੀ ਸਾਫ਼ ਕਰਦਾ ਹੈ ਤਾਂ ਗੰਦਗੀ ਪਾਉਂਦਾ ਪਿਆ ਹੈ। ਹੇ ਪਾਰ ਬ੍ਰਹਮ ਪਰਮੇਸ਼ਵਰ ਜੀ, ਅਸੀਂ ਗਰੀਬ ਹਾਂ, ਅਸੀਂ ਮਸਕੀਨ ਹਾਂ, ਅਸੀਂ ਤੇਰੇ ਹਾਂ, ਹਰ ਰਾਖ ਰਾਖ ਸਾਨੂੰ ਰੱਖ ਲੈ। ਕਾਮ ਨਾਲ ਕ੍ਰੋਧ ਨਾਲ ਇਹ ਸਰੀਰ ਭਰਿਆ ਹੋਇਆ ਹੈ। ਕਾਮ ਤੇ ਕ੍ਰੋਧ ਦਾ ਆਪਸੀ ਬਹੁਤ ਤਾਲਮੇਲ ਤੇ ਜੋੜ ਹੈ। ਇਹ ਮਨੁੱਖੀ ਸਰੀਰ ਨੂੰ ਦੋਨੋਂ ਬਿਰਤੀਆਂ ਬਹੁਤ ਪ੍ਰਭਾਵਿਤ ਕਰਦੀਆਂ ਨੇ। ਔਰ ਸਤਿਗੁਰਾਂ ਨੇ ਇਸ ਦੇ ਸੰਬੰਧ ਵਿੱਚ ਇੱਕ ਬਚਨ ਵੀ ਕਿਹਾ ਹੈ ਕਿ ਜਿਵੇਂ ਸੁਹਾਗਾ ਸੁਨਾਰ ਵੀਰ ਵਰਤਦੇ ਨੇ, ਉਹ ਸੋਨੇ ਨੂੰ ਢਾਲ ਦਿੰਦਾ ਹੈ। ਗੁਰਮੁਖੋ, ਕਾਮ ਤੇ ਕ੍ਰੋਧ ਦੀ ਬਿਰਤੀ ਫੁਰਨੇ ਹਕੀਕਤ ਇਹ ਬੰਦੇ ਦੇ ਅੰਦਰ ਦੇ ਆਚਰਣ ਨੂੰ ਢਾਲ ਜਾਂਦੇ ਨੇ, ਕਾਇਆ ਨੂੰ ਗਾਲ ਦਿੰਦੇ ਨੇ। ਮਹਾਰਾਜ ਨੇ ਸ਼ਬਦ ਵਰਤਿਆ ਹੈ, ਕਾਮ ਕ੍ਰੋਧ ਕਾਇਆ ਕੋ ਗਾਲੈ, ਜਿਉ ਕੰਚਨ ਸੁਹਾਗਾ ਢਾਲੈ। ਜਿਵੇਂ ਸੁਹਾਗਾ ਜਿਹੜਾ ਹੈ ਉਹ ਸੋਨੇ ਨੂੰ ਢਾਲ ਦਿੰਦਾ ਹੈ, ਇਸੇ ਤਰ੍ਹਾਂ ਇਹ ਜਿਹੜੀ ਬਿਰਤੀ ਹੈ ਕਾਮ ਔਰ ਕ੍ਰੋਧ, ਹਜ਼ੂਰ ਕਹਿੰਦੇ ਨੇ ਪੂਰਾ ਸਰੀਰ ਕਾਮ ਕ੍ਰੋਧ ਨਾਲ ਭਰਿਆ ਹੋਇਆ ਹੈ। ਅਗਲਾ ਬਚਨ ਕੱਲ ਅਸੀਂ ਇਹ ਵੀ ਵਾਚਿਆ ਸੀ, ਇਸ ਸਰੀਰ ਵਿੱਚ ਜੇ ਇਹ ਕਾਮ ਕ੍ਰੋਧ ਨਾਲ ਭਰਿਆ ਹੈ ਤੇ ਜੇ ਸਮਰੱਥ ਸਤਿਗੁਰੂ ਮਿਹਰ ਕਰਦਾ ਗੁਰਮੁਖੋ, ਇਹ ਸਰੀਰ ਹਰਮੰਦਰ ਵੀ ਬਣ ਜਾਂਦਾ ਹੈ। ਇਹ ਨਗਰ ਜਿਹੜਾ ਹੈ ਹਰਮੰਦਰ ਵੀ ਬਣ ਜਾਂਦਾ ਹੈ।
ਇਹ ਸਰੀਰ ਰਾਮਦਾਸਪੁਰ ਵੀ ਬਣ ਜਾਂਦਾ ਹੈ, ਇਹ ਸਰੀਰ ਤੀਰਥ ਵੀ ਬਣ ਜਾਂਦਾ ਹੈ। ਮੈਂ ਸ਼ਬਦ ਕਹਿ ਦੇਵਾਂ, ਗੁਰੂ ਗ੍ਰੰਥ ਸਾਹਿਬ ਕਹਿੰਦੇ ਜੇ ਗੁਰੂ ਮਿਹਰ ਕਰੇ ਤੇ ਸਿੱਖ ਦਾ ਸਰੀਰ ਗੁਰਦੁਆਰਾ ਵੀ ਬਣ ਜਾਂਦਾ ਹੈ। ਕਿਉਂਕਿ ਇਹ ਬਿਰਤੀ ਸਾਰੀ ਜਦੋਂ ਨਿਕਲ ਗਈ, ਮਹਾਰਾਜ ਜੀ ਨੇ ਇੱਕ ਸ਼ਬਦ ਵਰਤਿਆ, ਕਾਇਓ ਦੇਵਾ ਕਾਇਓ ਦੇਵਲ ਕਾਇਓ ਜੰਗਮ ਜਾਤੀ। ਇਹ ਕਾਇਆ ਹੀ ਦੇਵ ਆਲਿਆ ਬਣ ਗਿਆ। ਦੇਵ ਆਲਿਆ ਆਪਾਂ ਸਮਝਦੇ ਹਾਂ ਦੇਵਤਿਆਂ ਦਾ ਘਰ ਜਾਂ ਧਾਰਮਿਕ ਸਥਾਨ ਮੰਦਰ ਕਹਾਂਗੇ। ਮਹਾਰਾਜ ਜੀ ਨੇ ਸ਼ਬਦ ਵਰਤੇ ਨੇ ਅੰਮ੍ਰਿਤ ਬਾਣੀ ਵਿੱਚ, ਹਰਮੰਦਰ ਇਹੋ ਸਰੀਰ ਹੈ। ਮੈਂ ਤਾਂ ਕੱਲ ਕਿਹਾ ਦੋਨੋਂ ਪੱਖ ਰੱਖੇ ਸਨ ਆਪਾਂ। ਜੇ ਇਹਦੇ ਚ ਮਲੀਨ ਬਿਰਤੀਆਂ ਨੇ, ਅੰਦਰ ਮਾੜੀ ਬਿਰਤੀ ਹੈ, ਸੱਚੀ ਮੁੱਚੀ ਇਹ ਵਾਸਨਾ ਦਾ ਡੇਰਾ ਹੈ, ਤੇ ਜੇ ਇਹਦੇ ਵਿੱਚ ਪ੍ਰਭੂ ਦੇ ਨਾਮ ਦਾ ਵਾਸਾ ਹੋ ਜਾਏ, ਫਿਰ ਗੁਰੂ ਜੀ ਕਹਿੰਦੇ ਹਰਮੰਦਰ ਇਹੋ ਸਰੀਰ ਹੈ, ਗਿਆਨ ਰਤਨ ਪ੍ਰਗਟ ਹੋਏ। ਆਪ ਇੱਕ ਹੁਕਮਨਾਮਾ ਆਉਂਦਾ ਗੁਰੂ ਰਾਮਦਾਸ ਜੀ ਦੀ ਪੌੜੀ ਸੋਰਠ ਰਾਗ ਚ, ਉੱਥੇ ਇੱਕ ਬਚਨ ਹੈ, ਧੰਨ ਧੰਨ ਸੁਹਾਵਾ ਸੋ ਸਰੀਰ ਥਾਨ ਹੈ। ਹੁਣ ਇੱਧਰ ਕਿਹਾ ਕਾਮ ਕ੍ਰੋਧ ਨਗਰ ਬੋ ਭਰਿਆ, ਤਾਂ ਮੈਂ ਬੇਨਤੀ ਕੀਤੀ ਅੱਜ ਥੋੜਾ ਜਿਹਾ ਅੱਗੇ ਜਦੋਂ ਮੱਥਾ ਟੇਕਣ ਬਾਰੇ ਗੱਲ ਚੱਲੇਗੀ, ਉਹ ਵੀ ਧੰਨ ਧੰਨ ਸੁਹਾਵਾ ਸੋ ਸਰੀਰ ਥਾਨ ਹੈ, ਜਿੱਥੈ ਮੇਰਾ ਗੁਰ ਧਰੇ ਵਿਖਾ। ਵਿਖਾ ਦਰਤ ਕਦਮ ਕਹਿ ਲੋ, ਚਰਨ ਕਹਿ ਲੋ, ਕਿ ਜਿੱਥੇ ਸਤਿਗੁਰੂ ਆਪਣੇ ਚਰਨ ਟਿਕਾ ਨਾ ਗੁਰਮੁਖੋ, ਉਹ ਸਰੀਰ ਧੰਤਾ ਜੋਗ। ਇੱਕ ਹੋਰ ਬੇਨਤੀ, ਕਿਉਂਕਿ ਸੱਚੀ ਤੁਹਾਨੂੰ ਦੱਸਾਂ, ਮੈਂ ਰੋਜ਼ ਕਹਿ ਰਿਹਾ, ਵਿਖਾਵੇ ਦੀ ਨਹੀਂ, ਜਦੋਂ ਦੇ ਅਸੀਂ Katha ਸ਼ੁਰੂ ਕੀਤੀ, ਅੱਜ ਵੀ ਮੈਂ ਕਹਿੰਦਾ ਸਾਰੀ ਜ਼ਿੰਦਗੀ ਲੰਘ ਜਾਏ, ਹਕੀਕਤ ਇਹ ਜੇ ਗੁਰੂ ਗ੍ਰੰਥ ਸਾਹਿਬ ਦਾ ਪਾਰਾਵਾਰ ਨਹੀਂ ਪਾਇਆ ਜਾ ਸਕਦਾ। ਅੱਖਰੀ ਅਰਥ ਭਾਵੇਂ ਸਾਰੀ Katha ਕਰ ਦਿਆਂਗੇ ਆਪਾਂ। ਹੁਣ ਦੇਖੋ ਇੱਥੇ ਸਤਿਗੁਰੂ ਨੇ ਕਿਹਾ ਵੀ ਉਹ ਭਰਿਆ ਹੋਇਆ ਸਰੀਰ ਕਾਮ ਕ੍ਰੋਧ ਦੇ ਨਾਲ, ਦੂਜੇ ਪਾਸੇ ਮਹਾਰਾਜ ਕਹਿੰਦੇ ਇਸ ਸਰੀਰ ਦੇ ਵਿੱਚ ਗੁਰੂ ਦੇ ਆਪਣੇ ਚਰਨ ਟਿਕ ਹੈ। ਕੱਲ ਅਸੀਂ ਸਰੀਰ ਦੇ ਅਰਥ ਕੀਤੇ ਸਨ, ਕੀ ਮਤਲਬ ਹੈ? ਸਰੀਰ ਨਾਸ਼ਵੰਤ ਵੀ ਹੈ। ਅਸੀਂ ਜਦੋਂ ਨਾਸ਼ਵੰਤਾ ਦੀ ਗੱਲ ਕਰਨੇ ਆ ਤੇ gurbani ਕਹਿੰਦੀ ਸਰੀਰ ਦਾ ਕੀ ਫਾਇਦਾ, ਇਹ ਤਨ ਐਸਾ ਜੈਸੇ ਘਾਸ ਕੀ ਟਾਟੀ, ਜਲ ਗਇਓ ਘਾਸ ਰਲ ਗਇਓ ਮਾਟੀ। ਕੀ ਇਹ ਸਰੀਰ? ਕੁਝ ਵੀ ਨਹੀਂ, ਇਹ ਤਾਂ ਇੱਕ ਛਪਰੀ ਹੈ, ਛੰਨ ਹੈ ਕੱਖਾਂ ਦੀ ਬਣੀ, ਨਿੱਕੀ ਜੀ ਚੰਗਿਆੜੀ ਲੱਗੀ, ਇਸ ਛੰਨ ਨੇ ਸੜ ਜਾਣਾ ਹੈ। ਬਾਬਾ ਜੀ ਨੇ ਇਹ ਵੀ ਕਿਹਾ, ਹਾਡ ਜਰੈ ਜਿਉ ਲਾਕਰੀ, ਇਹ ਹੱਡੀਆਂ ਇਸ ਤਰ੍ਹਾਂ ਚੜਨਗੀਆਂ ਜਿਵੇਂ ਸੁੱਕੀ ਲੱਕੜ ਸੜਦੀ ਹੈ। ਮਹਾਰਾਜ ਕਹਿੰਦੇ ਕੇਸ ਇਸ ਤਰ੍ਹਾਂ ਸੜਨਗੇ ਜਿਵੇਂ ਸੁੱਕਾ ਘਾਹ ਸੜਦਾ ਹੈ। ਹਾਡ ਜਰੈ ਜਿਉ ਲਾਕਰੀ, ਕੇਸ ਜਰੈ ਜਿਉ ਘਾਸ, ਇਹ ਜਗ ਜਲਤਾ ਦੇਖ ਕੇ ਭਇਓ ਕਬੀਰ ਉਦਾਸ। ਪਰ ਇਸ ਉਦਾਸੀਨ ਦਾ ਅਰਥ ਢਹਿੰਦੀ ਕਲਾ ਨਹੀਂ, ਇਸ ਉਦਾਸੀਨਤਾ ਦਾ ਅਰਥ ਵੈਰਾਗ ਆ ਗਿਆ, ਉਪਰਾਮਤਾ ਆ ਗਈ। ਮਾਨਾ ਜਿਹੜਾ ਅੱਜ ਇਹ ਹੱਡੀਆਂ ਲੱਕੜ ਦੀ ਤਰ੍ਹਾਂ ਫੂਕੀਆਂ ਗਈਆਂ, ਕੱਲ ਨੂੰ ਤੇਰਾ ਤਨ ਵੀ ਫੂਕਿਆ ਜਾਣਾ। ਫਿਰ ਸੁਣਿਓ, ਨਾਸ਼ਵੰਤ, ਇੱਥੋਂ ਤੱਕ ਇੱਕ ਬਚਨ ਹੁੰਦਾ, ਤੂੰ ਕਾਹੇ ਗਰਭੈ ਬਾਵਲੀ, ਭਗਤ ਰਵਿਦਾਸ ਜੀ, ਜੈਸੇ ਭਾਦੋ ਖੂੰਬ ਰਾਏ, ਤੂੰ ਤਿਸ ਤੇ ਖਰੀ ਉਤਾਵਲੀ। ਆ ਭਾਦੋਂ ਦੇ ਮਹੀਨੇ ਵਿੱਚ ਖੁੰਬਾਂ ਉੱਗਦੀਆਂ ਨੇ ਆਪਣੇ ਆਪ, ਆ ਜਿੱਥੇ ਰੂੜੀ ਵਗੈਰਾ ਪਈ ਹੁੰਦੀ ਸੀ ਨਾ ਪਿੰਡਾਂ 'ਚ, ਉਹਦੀ ਉਮਰ ਕਿੰਨੀ ਕੁ ਹੈ ਜੀ? ਕੁਝ ਘੰਟਿਆਂ ਬਾਅਦ ਉਹ ਖੁੰਬ ਜਿਹੜੀ ਹੈ ਸੜ ਜਾਂਦੀ ਹੈ। ਤੇ ਸਤਿਗੁਰੂ ਕਹਿੰਦੇ ਤੇਰਾ ਸਰੀਰ ਤਾਂ ਖੁੰਬ ਤੋਂ ਪਹਿਲਾਂ ਜਾਣ ਵਾਲਾ ਹੈ, ਉਹ ਤਾਂ 4 ਘੰਟੇ ਕੱਢ ਲਓ। ਪਰ ਮੈਂ ਫਿਰ ਬੇਨਤੀ ਕਰਾਂਗਾ, ਮੈਂ ਉਸੇ ਵਿਸ਼ੇ ਤੋਂ ਰਿਪੀਟ ਕਰਨ ਲੱਗਾ, ਕਿਉਂਕਿ ਇਸ ਸ਼ਬਦ ਵਿੱਚ ਦੋਨੋਂ ਪੱਖ ਨੇ, ਵਾਸਨਾ ਦਾ ਪੱਖ ਵੀ ਹੈ ਤੇ ਇਹਦੇ ਵਿੱਚ ਜਿਹੜਾ ਸਰੀਰ ਨਾਮ ਨਾਲ ਜੁੜ ਗਿਆ ਉਹਦਾ ਵੀ ਪੱਖ ਹੈ। ਸਤਿਗੁਰਾਂ ਦਾ ਬਚਨ ਹੈ, ਅਸੀਂ ਰੋਜ਼ ਪੜ੍ਹਦੇ ਹਾਂ ਕਿ ਸਰੀਰ ਵੀ ਧੰਤਾ ਯੋਗ ਹੋ ਜਾਂਦਾ ਹੈ। ਫਿਰ ਬੇਨਤੀ ਸੁਣਿਓ, ਭਾਵੇਂ ਸਰੀਰ ਨਾਸ਼ਵੰਤ ਹੈ, ਵਾਸ਼ਨਾ ਨਾਲ ਭਰਿਆ, ਇੱਕ ਪੱਖ ਇਹਦਾ ਇਹ ਵੇ। ਦੂਜਾ, ਜਿਹੜਾ ਸਰੀਰ ਸਤਿਗੁਰੂ ਦੇ ਸ਼ਬਦ ਨੂੰ ਆਪਣੀ ਹਯਾਤੀ ਵਿੱਚ, ਸਵਾਸਾਂ ਵਿੱਚ ਕਮਾਏ, ਉਹਨੂੰ ਸਤਿਗੁਰੂ ਕਹਿੰਦੇ, ਕਹੈ ਨਾਨਕ ਇਹ ਸਰੀਰ ਪ੍ਰਵਾਨ ਹੋਵਾ ਜਿਨ ਸਤਿਗੁਰ ਸਿਉ ਚਿਤ ਲਾਇਆ। ਇੱਕ ਪਾਸੇ ਅਸੀਂ ਪੜ੍ਹ ਕੇ ਆਏ ਸਰੀਰ ਨਾਸ਼ਵੰਤ ਹੈ, ਇਹ ਸਰੀਰ ਪ੍ਰਵਾਨ ਹੋ ਗਿਆ ਜਿਹਨੇ ਸਤਿਗੁਰੂ ਨਾਲ ਆਪਣਾ ਚਿੱਤ ਲਾਇਆ। ਉਸ ਦਿਨ ਮੈਂ ਜਿੱਦਣ ਸੰਬਤ ਸਾਹਾ ਦੀ Katha ਚੱਲ ਰਹੀ ਸੀ, ਪਹਿਲੇ ਸ਼ਬਦ ਦੀ ਅਰਜ਼ ਕੀਤੀ ਸੀ ਧੰਨ ਬਾਬਾ ਬੁੱਢਾ ਸਾਹਿਬ ਜੀ ਬਾਰੇ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਬਾਰੇ ਸਾਡਾ ਸਿੱਖ ਇਤਿਹਾਸ ਕਹਿੰਦਾ ਹੈ। ਹੁਣ ਇਸ ਨੇਤਰਾਂ ਦੇ ਨੀਰ ਨੂੰ ਆਪਾਂ ਪਰਮੇਸ਼ਵਰ ਦੇ ਭਾਣੇ ਤੋਂ ਵਿਰੁੱਧ ਅਰਥ ਨਹੀਂ ਕਰਨੇ ਕਿ ਜਦੋਂ ਸਤਿਗੁਰਾਂ ਨੇ ਬਾਬਾ ਜੀ ਦਾ ਸਰੀਰ ਚਿਖਾ ਦੇ ਉੱਤੇ ਰੱਖਿਆ, ਆਪ ਮੋਢਾ ਲਾ ਕੇ ਗਏ ਘਰ ਤੋਂ ਲੈ ਕੇ ਜਿੱਥੇ ਸੰਸਕਾਰ ਹੋਣਾ ਹੈ, ਜਦੋਂ ਉਹਦੇ ਉੱਤੇ ਹਜ਼ੂਰ ਨੇ ਇਹ ਚਿਖਾ ਤੇ ਰੱਖਿਆ, ਆਖਰੀ ਵਾਰ ਬਾਬਾ ਜੀ ਦੇ ਤਨ ਤੋਂ ਜਦੋਂ ਚਿਹਰੇ ਤੋਂ ਕੱਪੜਾ ਹਟਾਇਆ, ਸਾਡਾ ਇਤਿਹਾਸ ਕਹਿੰਦਾ ਹੈ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨੇਤਰਾਂ 'ਚ ਜਲ ਆ ਗਿਆ। ਮੈਂ ਇੱਕ ਵਾਰੀ ਬੇਨਤੀ ਕੀਤੀ। ਹੁਣ ਇਹ ਯਾਦ ਰੱਖੋ, ਜਿਹੜਾ ਸਰੀਰ ਵਜੂਦ ਅੱਜ ਵਿੱਚੋਂ ਹੰਸ ਨਿਕਲ ਗਿਆ, ਆਤਮਾ ਨਿਕਲ ਗਈ, ਉਸ ਸਰੀਰ ਨੇ ਕਿੰਨੀ ਕੁ ਕਮਾਈ ਕੀਤੀ।